ਬਹਿ ਕੇ ਆਪਾਂ ਗੱਲ ਪਹੁੰਚਾਣੇ ਆ।
ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਹਲਕਾ ਫਿਰੋਜ਼ਪੁਰ, ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਪਿੰਡਾਂ ਦਾ ਜਿਹੜਾ ਗਰਾਊਂਡ ਜ਼ੀਰੋ ਤੋਂ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਪਿੰਡਾਂ ਦੇ ਵਿੱਚ ਕੀ ਆ ਜਿਹੜਾ ਚੋਣ ਚਰਚਾ ਕਿਵੇਂ ਚੱਲ ਰਹੀ ਆ, ਤੇ ਅੱਜ ਫਾਜ਼ਿਲਕਾ ਹਲਕੇ ਦੇ ਪਿੰਡ ਦੇ ਵਿੱਚ ਇੱਥੇ ਬੈਠੇ ਆ ਤੇ ਆਪਾਂ ਗੱਲਬਾਤ ਕਰਦੇ ਆ।
ਮੈਂ ਹੈਗਾ ਤਿਆਰ, ਮੈਂ ਹੈਗਾ ਹੋਰ ਵੀ ਇੱਕ
ਇੱਥੇ ਆਪਣੇ ਨਾਲ ਕਾਫੀ ਵੀਰ ਆ ਜਿਹੜੇ ਗੱਲਬਾਤ ਕਰਨ ਲਈ ਤਿਆਰ ਆ। ਹਾਂਜੀ, ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਰਤਨ ਲਾਲ ਜੀ।
ਕਿਹੜਾ ਪਿੰਡ ਕਿਹੜਾ ਹੈ ਤੁਹਾਡਾ?
ਸ਼ਹਿਰ ਫਾਜ਼ਿਲਕਾ ਜੀ।
ਅੱਛਾ, ਸ਼ਹਿਰ ਫਾਜ਼ਿਲਕਾ ਦੇ ਵਿੱਚ ਹੀ ਆ ਜਾਂਦਾ ਏਰੀਆ।
ਹਾਂਜੀ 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 ਬਿਲਕੁਲ।
ਕਿਵੇਂ ਦੇਖਦੇ ਹੋ ਸਰਕਾਰ ਦੇ ਜਿਹੜਾ 2.5 ਸਾਲ ਦੇ ਕੰਮਾਂ ਨੂੰ, ਕਿਵੇਂ ਦੇਖਦੇ ਹੋ?
ਸਰਕਾਰ ਨੇ ਕੋਈ ਕੰਮ ਨਹੀਂ ਕੀਤਾ ਜੀ ਇੱਥੇ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ, ਗਰੀਬਾਂ ਨੂੰ ਲਾਰਾ ਹੀ ਲਾਇਆ, ਬਿਲਕੁਲ ਕੋਈ ਕੰਮ ਨਹੀਂ ਕੀਤਾ ਸਰਕਾਰ ਨੇ।
ਤੁਹਾਡੇ ਇੱਥੇ ਜਿਹੜਾ ਮੌਜੂਦਾ ਹੁਣ ਐਮਐਲਏ ਸਾਹਿਬ ਸਵਣਾ ਜੀ ਬਣੇ ਆ ਇਹ ਫਾਜ਼ਿਲਕਾ ਤੋਂ, ਉਹ ਕਿੰਨਾ ਕੁ ਆ ਕੇ ਵਿਚਰਦੇ ਆ ਲੋਕਾਂ 'ਚ?
ਹਾਂਜੀ ਹਾਂਜੀ। ਇੱਥੇ ਕੋਈ ਨਹੀਂ ਆਇਆ, ਬਾਅਦ ਚ ਆਇਆ ਹੀ ਨਹੀਂ। ਪਹਿਲੋਂ ਆਉਂਦਾ ਸੀ, ਪਹਿਲੋਂ ਤਾਂ ਇੱਥੇ ਖੜੋ ਜਾਂਦਾ ਸੀ, ਤੁਰਿਆ ਜਾਂਦਾ, ਖੜੋ ਜਾਂਦਾ, ਹੁਣ ਆ ਜਾ, ਹੁਣ ਇੱਥੇ ਆਇਆ ਹੀ ਨਹੀਂ ਕਦੀ, ਗੇੜਾ ਹੀ ਨਹੀਂ ਮਾਰਿਆ, ਕਿਸੇ ਦੀ ਗੱਲ ਹੀ ਨਹੀਂ ਸੁਣਦੀ।
ਤੁਰਿਆ ਜਾਂਦਾ ਹੀ ਖਲੋ ਜਾਂਦਾ ਸੀ, ਹੁਣ ਤਾਂ ਗੇੜਾ ਹੀ ਨਹੀਂ ਲਾਉਂਦਾ, ਹੁਣ ਤਾਂ ਵਾਰਦਾਤ ਹੀ ਨਹੀਂ ਕੁਛ ਦਾ।
ਕੰਮ ਕਿੰਨੇ ਕੁ ਕੰਮ ਹੋਏ ਆ ਜਿਹੜੇ ਲੋਕਾਂ ਦੇ? ਉਹ 2.5 ਸਾਲ ਦੇ ਕੰਮ ਦਿਖਾ ਕੇ ਜਿਹੜਾ ਵੋਟ ਮੰਗਣ ਆ ਰਹੇ ਆ ਆਮ ਆਦਮੀ ਪਾਰਟੀ ਵਾਲੇ, ਕਿੰਨੇ ਕੁ ਕੰਮ ਆ ਜਿਹੜੇ ਤੁਹਾਡੇ 2.5 ਸਾਲਾਂ 'ਚ ਹੋਏ?
ਕੰਮ ਤਾਂ ਜਨਾਬ ਕੁਛ ਨਹੀਂ ਹੋਇਆ ਜੀ, ਕੋਈ ਕਿਸੇ ਤਰ੍ਹਾਂ ਦਾ ਕੰਮ ਹੋਇਆ ਹੀ ਨਹੀਂ। ਅਸੀਂ ਕੀ ਕਹੀਏ, ਕਿਸੇ ਤਰ੍ਹਾਂ ਦਾ ਨਹੀਂ ਹੋਇਆ।
ਹੋਇਆ ਨਹੀਂ, ਕੋਈ ਤਰ੍ਹਾਂ ਦੀ ਕੰਮ ਨਹੀਂ ਹੋਇਆ।
ਤੁਹਾਨੂੰ ਜਿਹੜੀਆਂ ਸਹੂਲਤਾਂ ਉਹਨਾਂ ਨੇ ਕੋਈ ਵਾਅਦੇ ਕੀਤੇ ਸੀ ਉਹ?
ਕਹਿੰਦੇ ਨੇ ਨੌਕਰੀਆਂ ਲਵਾ ਦਿਆਂਗੇ, ਉਹ ਕਰ ਦੇਵਾਂਗੇ, ਜਿਉਂ ਕਰਦੇ, ਗੁੱਡੀਆਂ ਦੇ ਵੇਟਿੰਗ ਵਿੱਚ ਹੈਗੀਆਂ ਨੇ ਉਹ ਵਿਚਾਰੀਆਂ।
ਨਹੀਂ, ਸਰਕਾਰ ਤਾਂ ਦਾਅਵੇ ਕਰੀ ਜਾਂਦੀ ਸੀ 42,000 ਨੌਜਵਾਨਾਂ ਨੂੰ ਨੌਕਰੀਆਂ ਦੇ ਦਿੱਤੀਆਂ।
ਉਹ ਸਾਦੀ ਗੁੱਡੀਆਂ ਵਾਰੀ ਉਹ ਭਗਵੰਤ ਮਾਨ ਦਾ ਟੀਵੀ ਟਾਵਰ ਤੇ ਬੈਠੇ ਨੇ ਵਿਚਾਰੀਆਂ, 3 ਮਹੀਨੇ ਹੋ ਗਏ, ਕੋਈ ਨੌਕਰੀ ਨਹੀਂ, ਨਾਲੇ ਅੱਗੇ ਵੇਟਿੰਗ ਵਿੱਚ ਨੇ।
ਅੱਛਾ, ਤੇ ਸਿਹਤ ਸਹੂਲਤਾਂ ਦਾ ਕਿਵੇਂ ਹੈ?
ਤੇ
ਇੱਥੇ ਕੋਈ ਡਿਸਪੈਂਸਰੀ ਵਗੈਰਾ ਜਾਂ ਪਿੰਡਾਂ ਦੇ ਵਿੱਚ ਕੁਝ ਹੈਗਾ?
ਕੁਛ ਨਹੀਂ ਹੈਗਾ ਜੀ,
ਕੋਈ ਸਭ ਤੋਂ ਵੱਡਾ ਜਿਹੜਾ ਸੀਗਾ ਆਪਣੇ ਪਿੰਡਾਂ ਦੇ ਵਿੱਚ ਰੋਗ ਸੀਗਾ ਇੱਕ ਲੱਗਿਆ ਪੰਜਾਬ ਨੂੰ, ਨਸ਼ੇ ਦਾ ਸੀਗਾ, ਉਹ ਇਹਨਾਂ ਪਿੰਡਾਂ ਦੇ ਵਿੱਚ ਕਿਵੇਂ?
ਚਲ ਫੁੱਲ ਚੱਲ ਰਿਹਾ ਸਾਰੇ ਪਾਸੇ,
ਨਸ਼ਾ ਫੁੱਲ ਚੱਲ ਰਿਹਾ, ਫੁੱਲ ਫੁੱਲ ਚੱਲ ਰਿਹਾ, ਫੁੱਲ,
ਅੱਛਾ, ਪਹਿਲਾਂ ਦੀਆਂ ਸਰਕਾਰਾਂ ਨਾਲ ਹੁਣ ਕੋਈ ਰੋਕਥਾਮ ਹੋਈ ਹੈ?
ਕੋਈ ਰੋਕਥਾਮ ਨਹੀਂ, ਬਿਲਕੁਲ ਨਹੀਂ, ਜ਼ਿਆਦਾ, ਪਹਿਲੇ ਨਾਲੋਂ ਜ਼ਿਆਦਾ।
ਨਹੀਂ ਹੋਈ ਜ਼ਿਆਦਾ ਹੈ।
ਅੱਗੇ ਚਿੱਟਾ ਚੱਲਦਾ ਸੀ, ਹੁਣ ਪ੍ਰੈਗਾ ਵੀ ਨਾਲ ਚੱਲਣ ਲੱਗ ਗਿਆ।
ਤੇ ਪਿੰਡਾਂ ਦੇ ਹਾਂਜੀ
ਅੱਗੇ ਚਿੱਟਾ ਚੱਲਦਾ ਸੀ, ਹੁਣ ਪ੍ਰੈਗਾ ਵੀ ਨਾਲ ਚੱਲਣ ਲੱਗ ਗਿਆ।
ਆ ਬਿੱਲਾਂ ਤਾਂ ਬਿੱਲ ਤਾਂ ਮਾਫ ਹੋ ਗਏ ਸੀਗੇ ਬਾਈ, ਤੁਸੀਂ ਕਿੱਧਰ ਚੱਕੀ ਫਿਰਦੇ ਹੋ?
ਬਿੱਲ ਚੱਕੀ ਕਿਤੇ ਫਿਰਨਾ ਵੀ 12,000 ਇੱਕ ਬਲਬ ਜਗਦਾ ਤੇ 12,000 ਰੁਪਇਆ ਗਰੀਬ ਨੂੰ।
ਇਹ ਤਾਂ ਭਗਵੰਤ ਮਾਨ ਕਹਿੰਦਾ ਸੀ ਮਾਫ ਹੋ ਗਏ।
ਕੋਈ ਮਾਫ ਨਹੀਂ ਆ, ਵੇਖ ਲਓ 12,000 ਰੁਪਇਆ ਉੱਤੇ ਇੱਕ ਬਲਬ ਜਗਦਾ ਪਿਆ।
ਅੱਛਾ, ਇੱਕ ਮਿੰਟ, ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਦਿਖਾ ਦਿਓ। ਇਹ ਕਦੋਂ ਦਾ ਬਿੱਲ ਹੈ ਬਾਈ ਜੀ?
ਇਹ ਬਸ ਪਿਛਲਾ ਹੀ ਹੈ।
ਅੱਛਾ, ਕੱਢ ਕੇ ਦੇ ਕੇ ਗਿਆ ਤੁਹਾਡਾ 11,860 ਰੁਪਏ।
ਹਾਂ ਹਾਂ, ਇੱਕ ਬਲਬ ਜਗਦਾ, ਉਹ ਵੀ ਰਾਤ ਨੂੰ ਜਗਾਵੀਦਾ ਤੇ ਦਿਨੇ ਬੰਦ ਹੁੰਦਾ ਹੈ।
ਅੱਛਾ ਅੱਛਾ, ਆ ਮਾੜਾ ਜਿਹਾ ਹੱਥ ਫੜ ਕੇ ਇੱਕ ਵਾਰੀ ਦਿਖਾ ਦਿਓ। ਅੱਛਾ, ਇੱਧਰ ਦਿਖਾ ਦਿਓ, ਇੱਧਰ ਬਾਈ। 11,000 ਤੇ 860 ਰੁਪਈਆ ਦਾ ਬਿੱਲ ਆ ਇਹ।
ਹਾਂ, ਇੱਕ ਬਲਬ ਜਗਦਾ ਹੈ ਤੇ ਬਾਕੀ ਦਿਨੇ ਅਸੀਂ ਬੰਦ ਕਰ ਦਈਏ ਤੇ ਰਾਤ ਨੂੰ ਚਲਾਈਦਾ ਉਹ ਵੀ ਕਦੇ। ਤੇ 11,000
ਤੇ ਸਰਕਾਰ ਤਾਂ ਕਹਿੰਦੀ ਆ ਵੀ ਅਸੀਂ ਜਿਹੜੀ 600 ਯੂਨਿਟ ਬਿਜਲੀ ਮਾਫ ਕਰਤੀ ਆ।
ਆਹ ਹੁਣ ਮਾਫ ਹੋਈ ਪਿਆ ਗਰੀਬ। 6 ਮਹੀਨੇ ਤਾਂ ਮੈਂ ਨਰਮੇ ਤੇ ਗਿਆ ਰਿਹਾ ਤੇ ਮਗਰੋਂ ਬਿੱਲ ਕੱਢਾ ਤਾਂ ਭੈਣ ਚ 12 11,080 ਰੁਪਇਆ।
ਅੱਛਾ, ਹੋਰ ਵੀ ਲੋਕ ਪਿੰਡ ਦੇ ਵਿੱਚ ਤੁਹਾਡੇ
ਘਰੇ ਬਲਬ ਹੀ ਨਹੀਂ ਜਗਾ। 6 ਮਹੀਨੇ ਮੈਂ ਗਿਆ ਰਿਹਾ, ਨਰਮਾ ਚੁੱਕਦੇ ਰਹੇ ਉੱਥੇ, ਫਿਰ ਅਸੀਂ ਗਏ ਹੋਰ ਕੰਮ ਕਰਦੇ ਦਿਹਾੜੀ ਐਵੇਂ ਕਿ ਦੱਬੀ ਜਾਣਾ ਸਹੀ ਕਰਦਾ ਪਿਆ ਐਵੇਂ।
ਨਹੀਂ, ਐਵੇਂ ਦੱਬੀ ਹੈ ਬਿੱਲ।
ਹਾਂ, ਐਵੇਂ ਬਿੱਲ ਦੱਬੀ ਜਾਂਦੇ ਨੇ ਤੇ ਉਹ ਮੈਂ ਤਾਂ ਨਰਮਾ ਚੁੱਕਦਾ ਫਿਰਨਾ ਤੇ 11,080 ਮੈਂ ਇੱਕ ਵੀ ਨਹੀਂ।
ਪਿੰਡ ਦੇ ਵਿੱਚ ਹੋਰ ਵੀ ਲੋਕਾਂ ਨੂੰ ਬਿੱਲ ਆਏ ਆ?
ਵਾਧੂ ਆਇਆ 8,000 ਕਿਸੇ ਨੂੰ, 9,000, ਇੱਕ ਨੂੰ ਆਇਆ 35,000 ਰੁਪਇਆ ਬਿੱਲ।
ਹੋਰ ਕਿਹੜੇ ਕਿਹੜੇ ਬਾਈ ਜੀ ਵਾਅਦੇ ਆ ਜਿਹੜੇ ਸਰਕਾਰ ਨੇ ਤੁਹਾਡੇ ਨਹੀਂ ਪੂਰੇ ਕੀਤੇ?
ਮੇਰਾ ਪਿੰਡ ਹੱਸਾ ਕਲਾਂ ਹੈ।
ਹੋਰ ਕਿਹੜੇ?
ਕੋਈ ਵਾਅਦਾ ਪੂਰਾ ਨਹੀਂ ਹੋਇਆ ਜੀ, ਕੋਈ ਨਹੀਂ ਹੋਇਆ।
ਨਹੀਂ, ਇਹਨਾਂ ਨੇ ਰੁਜ਼ਗਾਰ ਦੇਣ ਦੀ ਗੱਲ ਕੀਤੀ ਸੀ ਨੌਜਵਾਨਾਂ ਨੂੰ, ਕੀ ਰੁਜ਼ਗਾਰ ਮਿਲ ਗਿਆ?
ਹੈਂ, ਸਾਨੂੰ ਤਾਸ਼ ਖੇਡਣ ਦਾ ਮਿਲਿਆ ਜੀ, ਆ ਵੇਖੋ। ਹਾਂ।
ਨਹੀਂ, ਤੁਹਾਡਾ ਕੰਮ ਕਿਵੇਂ? ਇੱਧਰ ਕਹਿੰਦੇ ਖੱਡਿਆਂ ਤੇ ਪਹਿਲਾਂ ਰੇਤੇ ਦਾ ਚੱਲਦਾ ਸੀ।
ਰੇਤਾ ਜੀ, ਇਹਨਾਂ ਕਿਸੇ ਗਰੀਬ ਦਾ ਕੰਮ ਨਹੀਂ ਚੱਲਿਆ, ਅੱਗੇ ਕੋਈ ਚੱਲਦਾ ਸੀ? ਹੈਂ, ਉਹ ਹੁਣ ਆਪ ਨਾਲ ਆਂਦਾ ਹੀ, ਫੜਾਉਂਦਾ ਹੀ ਤੇ ਸਾਨੂੰ।
ਨਹੀਂ, ਕੌਣ ਨਾਲ ਆਂਦਾ?
ਅੱਛਾ, ਆਪ ਸਮਣਾ ਸਾਹਿਬ ਆਂਦਾ ਹੈ।
ਅੱਛਾ, ਠੀਕ ਹੈ।
ਹਾਂ, ਰਾਤ ਨੂੰ।
ਨਹੀਂ, ਉਹ ਤਾਂ ਕਹਿੰਦਾ ਰਾਏ ਸਿੱਖ ਵੋਟ ਹੀ ਕਹਿੰਦਾ ਮੇਰੇ ਨਾਲ ਆ, ਮੇਰੀ ਬਰਾਦਰੀ ਦੀ ਵੋਟ ਆ ਜਿਹੜੀ ਮੇਰੇ ਨਾਲ ਆ।
ਕੋਈ ਵੋਟ ਨਹੀਂ ਹੈਗੀ, ਪਹਿਲਾਂ ਉਹ ਤਾਂ ਮੈਂ ਠੱਗੀ ਮਾਰ ਤੇ ਲੈ ਗਿਆ ਸਾਡੇ ਕੋਲ।
ਅੱਛਾ, ਨਹੀਂ ਹੁਣ ਤੁਹਾਡਾ ਰੁਜ਼ਗਾਰ ਜਿਹੜਾ ਦੋਸ਼ ਤੁਹਾਡੇ ਇਹੀ ਹੈ ਵੀ ਤੁਹਾਡੇ ਐਮਐਲਏ ਸਾਹਿਬ ਨੇ ਖੋਹ ਲਿਆ?
ਹਾਂ। ਉਹ ਖੋਹ ਲਿਆ ਉਹਨੇ, ਹੋਰ ਕੀ ਹੈ।
ਇੱਥੇ ਅੱਜ ਕਾਫੀ ਬੰਦੇ ਤੁਸੀਂ ਦੁਪਹਿਰੇ ਬੈਠੇ ਹੋ ਜੀ, ਕੀ ਕਾਰਨ ਹੈ ਜਿਹੜਾ ਇੱਥੇ ਬੈਠਣ ਲਈ ਮਜਬੂਰ ਹੋਣਾ ਪਿਆ?
ਐਸੇ ਲਈ ਬਸ ਟਾਈਮ ਪਾਸ, ਵਿਹਲੇ ਹੁੰਦੇ ਕਰ ਜਾਂਦੇ ਆ, ਹੋਰ ਕੀ ਕਰਨਾ।
ਕੰਮ ਹੋਰ ਹੈ ਕੋਈ ਨਹੀਂ ਤੇ ਗਰੀਬ ਬੰਦੇ ਕੀ ਕਰਨ?
ਅੱਛਾ, ਤੁਹਾਡਾ ਕੰਮ ਕੀ ਜ਼ਿਆਦਾ ਇੱਥੇ ਰੇਤੇ ਤੇ ਡਿਪੈਂਡ ਸੀ?
ਹਾਂਜੀ, ਰੇਤੇ ਦਾ ਹੀ ਸੀ ਦਿਹਾੜੀਦਾਰ,
ਅੱਛਾ
ਗਰੀਬ ਬੰਦੇ ਦਾ ਜਮਾ ਕੰਮ ਨਹੀਂ ਹੈਗਾ ਜੀ।
ਆਪ ਟਰਾਲੀਆਂ ਭਰੀ ਜਾਂਦੇ ਨੇ।
ਅੱਛਾ
ਗਰੀਬ ਬੰਦੇ ਦਾ ਵੀਰੇ ਜਮਾ ਕੰਮ ਨਹੀਂ। ਅੱਗੇ ਰੇਤਾ ਚੱਲਦਾ ਸੀ ਤਾਂ ਬਹੁਤ ਵਧੀਆ, ਹਰ ਗਰੀਬ ਬੰਦਾ ਜਾ ਕੇ 500-700 ਹਜ਼ਾਰ ਲਿਆਂਦਾ ਸੀ ਸ਼ਾਮ ਨੂੰ ਕੰਮ ਕਰਕੇ ਜੀ।
ਅੱਛਾ।
ਹੁਣ ਜੇ ਉਹਦੇ ਨਾਲੋਂ ਗਰੀਬ ਕੋਲ ਕੰਮ ਨਹੀਂ ਹੈਗਾ, ਗਰੀਬ ਕਿੱਧਰ ਜਾਵੇਗੀ? ਜਾਂ ਨਸ਼ੇ ਨੂੰ ਪਿਆ ਹੈ ਜਾਂ ਚੋਰੀਆਂ ਨੂੰ ਪਿਆ ਜੀ।
ਆਹ 2.5 ਸਾਲਾਂ ਦਾ ਰਿਪੋਰਟ ਕਾਰਡ ਵੇਖ ਕੇ ਉਹ ਕਹਿੰਦੇ ਵੀ ਅਸੀਂ ਵੋਟਾਂ ਮੰਗ ਰਹੇ ਹਾਂ, ਆਮ ਆਦਮੀ ਸਰਕਾਰ ਕਹਿੰਦੀ। ਤੁਹਾਨੂੰ ਕੀ ਲੱਗਦਾ 2.5 ਸਾਲਾਂ ਦੇ ਵਿੱਚ ਜਿਹੜਾ ਉਹ ਰਿਪੋਰਟ ਕਾਰਡ ਦਿਖਾਉਂਦੇ ਆ ਉਹਦੇ ਹਿਸਾਬ ਨਾਲ ਉਹਨਾਂ ਨੂੰ ਕਿੰਨੇ ਕੁ ਪਰਸੈਂਟ ਜਿਹੜੇ ਚਾਂਸ ਵੋਟ ਦੇਣ?
ਸਭ ਤੋਂ ਵੱਡਾ ਜੀ ਨਸ਼ਾ ਫਾਜ਼ਿਲਕਾ 'ਚ ਸਭ ਤੋਂ ਜ਼ਿਆਦਾ।
ਅੱਛਾ
ਬੈਗ ਠੱਲ ਜੋ ਤਾਂ ਬੈਗ ਤੁਹਾਨੂੰ 15 ਮਿੰਟਾਂ ਬਾਅਦ ਬੈਗ ਨਹੀਂ ਮਿਲਣਾ। ਜੇ ਜਿੰਦੀ ਹੈਗੀ ਜੀ ਪਰਚੀ ਮਗਰ ਜਿੰਦਾ ਫੋਨ ਗਿਆ, ਚਲਾ ਸਾਹਮਣੇ ਬਾਈ ਨੇ ਕਰਤਾ ਫੋਨ ਤਾਂ ਉਹਦਾ ਛੁੱਟ ਜੂਗਾ ਮੋਟਰਸਾਈਕਲ, ਤਾਂ ਮਿੰਟਾਂ 'ਚ ਮਿਲ ਵੀ ਜਾਊਗਾ।
ਅੱਛਾ।
ਹੋਰ ਕਿਸੇ ਗਰੀਬ ਬੰਦੇ ਦਾ ਮੋਟਰਸਾਈਕਲ ਅੱਜ ਤੱਕ ਨਾ ਮਿਲਿਆ ਹੈ ਤੇ ਨਾ ਹੀ ਮਿਲਣਾ ਹੈ।
ਤੇ ਪਿਛਲੀਆਂ ਸਰਕਾਰਾਂ ਦੀ ਜੇਕਰ ਗੱਲ ਕਰੀਏ ਤਾਂ ਕਿਹੜੀਆਂ ਸਰਕਾਰਾਂ ਸਮੇਂ ਜਿਹੜੇ ਇੱਥੇ ਵਿਕਾਸ ਜ਼ਿਆਦਾ ਹੋਇਆ?
ਬਾਦਲ ਜੀ ਬਹੁਤ ਵਧੀਆ ਸੀਗਾ, ਕਨੈਕਸ਼ਨ ਕੁਨੈਕਸ਼ਨ ਬਹੁਤ ਗਰੀਬਾਂ ਵਾਸਤੇ ਵਧੀਆ ਸੀਗੇ ਜੀ। ਹਰ ਇੱਕ ਨੇ ਜ਼ਿਮੀਂਦਾਰ ਨੂੰ ਬਹੁਤ ਸਹੂਲਤ ਸੀਗੀ।
ਰੇਤੇ ਦਾ ਕੰਮ ਚੱਲ ਰਿਹਾ ਸੀ।
ਰੇਤੇ ਦਾ ਹੀ ਕੰਮ ਵਧੀਆ ਚੱਲਿਆ ਰਹੀ ਹੈ ਜੀ। ਹਾਂਜੀ
ਸੜਕਾਂ ਛੁੜਕਾਂ ਵੀ ਅੱਜ ਬਹੁਤ ਬੁਰਾ ਹਾਲ ਆ ਸੀ ਬਾਰਡਰ ਦੇ ਸਾਰੇ ਪਿੰਡਾਂ 'ਚ ਘੁੰਮਿਆ।
ਹਾਂਜੀ ਹਾਂਜੀ, ਬਹੁਤ ਵਧੀਆ ਸੀਗਾ। ਅੱਗੇ ਸੜਕਾਂ ਦੇ ਤੋਂ ਤਾਂ ਬਹੁਤ ਆ, ਤੁਸੀਂ ਆ ਵੇਖ ਲਓ, ਆਈ ਹੋਣਾ ਫਾਜ਼ਿਲਕਾ ਤੋਂ।
ਹੋਰ ਵੀ ਕਾਫੀ ਜਿਹੜੀਆਂ ਮੁਸ਼ਕਲਾਂ ਇਹਨਾਂ ਮਜ਼ਦੂਰ ਵੀਰਾਂ ਨੂੰ ਆਈ ਜਾਂਦੀਆਂ ਤੇ ਜਿਹੜਾ ਇਹਨਾਂ ਨੇ ਅੱਜ ਸਾਡੇ ਨਾਲ ਸਾਂਝੀਆਂ ਵੀ ਕਰਦੇ ਆ ਇਹ ਦੁਖਦਾਰ ਪਿੰਡਾਂ ਦੇ ਵਿੱਚ। ਹੋਰ ਜਿਹੜਾ ਇਹਨਾਂ ਨੇ 1000 ਰੁਪਏ ਦਾ ਵਾਅਦਾ ਕੀਤਾ ਸੀਗਾ ਉਹ ਪੂਰਾ ਹੋ ਗਿਆ ਜੀ ਬੁੜੀਆਂ ਨੂੰ?
ਇਹ ਜੀ ਬੁੱਢੀਆਂ ਨੂੰ ਕੋਈ ਫਾਇਦਾ, ਇਹਨੇ ਕਿਹੜਾ ਠੱਗਿਆ ਨਾ ਬੁੱਢੀਆਂ ਨੂੰ 1000 ਰੁਪਈਆ ਮਹੀਨਾ ਕਰਕੇ ਠੱਗਿਆ ਤੇ ਬੀਬੀਆਂ ਕਿਹੜੀ ਹੈਗੀਆਂ ਤੇ ਸਭ ਉਹਨਾਂ ਦੜਾ ਦੜ ਵੋਟਾਂ ਇਹਨੂੰ ਪਾਈਆਂ ਨੇ।
ਹਾਂਜੀ।
ਹੁਣ ਅੱਜ ਬੀਬੀਆਂ ਕਰਲਾਉਂਦੀਆਂ ਪਈਆਂ ਨੇ ਵੀ ਸਾਡੇ ਕੋਲ ਠੱਗ ਤੇ ਲੈ ਗਏ ਹੈਂ, ਕੋਈ ਸਾਡੀ ਸੁਣਾਈ ਨਹੀਂ ਹੋਈ।
ਇਸ ਤੋਂ ਪਹਿਲਾਂ ਦੋ ਵਾਰ ਐਮਪੀ ਰਹੇ ਸ਼ੇਰ ਸਿੰਘ ਘੁਬਾਇਆ, ਉਹ ਵੀ ਕਹਿੰਦਾ ਸੀ ਰਾਏ ਸਿੱਖ ਮੇਰੀ ਬਰਾਦਰੀ ਆ, ਮੇਰੀ ਵੋਟ ਆ, ਤੇ ਇਸ ਵਾਰ ਤੁਸੀਂ ਸਵਣਾ ਵੀ ਇਹੀ ਕਹਿੰਦਾ ਸੀ ਰਾਏ ਸਿੱਖ ਵੋਟ ਮੇਰੇ ਨਾਲ ਆ। ਕਿਵੇਂ ਦੇਖਦੇ ਹੋ ਐਤਕੀ ਵੋਟ ਜਿਹੜੀ ਸ਼ੇਰ ਸਿੰਘ ਘੁਬਾਇਆ ਵੱਲ ਜ਼ਿਆਦਾ ਜਾਊਗੀ ਕਿ ਸਵਣੇ ਨੂੰ ਜ਼ਿਆਦਾ ਪਊਗੀ?
ਇਹ ਸੋਹਣੇ ਸੋਹਣੇ ਨੂੰ ਵੋਟ ਕੋਈ ਨਹੀਂ ਪੈਣੀ, ਸ਼ੇਰ ਸਿੰਘ ਘੁਬਾਇਆ ਭਾਵੇਂ ਲੈ ਜਾਵੇ ਘਣੀਆਂ ਵੋਟਾਂ।
ਹਾਂ।
ਅੱਛਾ, ਸੋਨੇ ਨੇ ਵੀ ਆਪਦਾ ਜਿਹੜਾ ਵਕਾਰ ਇੱਥੋਂ ਖਰਾਬ ਕਰ ਲਿਆ।
ਖਰਾਬ ਕਰ ਲਿਆ ਸਾਰਾ। ਹਾਂ, ਸੋਨਾ ਦਾ ਜਮਾਂ ਹੀ ਹੋ ਗਿਆ ਯਾਰ।
ਨਹੀਂ, ਸ਼ੇਰ ਸਿੰਘ ਘੁਬਾਇਆ ਤਾਂ ਮੈਨੂੰ ਲੱਗਦਾ ਇੱਕ ਵਾਰੀ ਐਮਐਲਏ ਵੀ ਰਹਿ ਗਏ, ਦੋ ਵਾਰੀ ਐਮਪੀ ਵੀ ਰਹਿ ਗਏ, ਤੇ ਅੱਜ ਫਿਰ ਵੀ ਤੁਸੀਂ ਉਹਦੀਆਂ ਤਾਰੀਫਾਂ ਕਰ ਰਹੇ ਹੋ, ਤੇ ਇਹਦੇ ਕੋਲ ਤਾਂ 2.5 ਸਾਲ ਦਾ ਸਮਾਂ ਹੀ ਇਹਨਾਂ ਦਾ ਲਾਇਆ।
ਕਿੰਨਾ ਤਾਂ ਉਹਨੇ ਕੀਤਾ ਕੰਮ, ਵੱਡੇ ਵੱਡਿਆਂ ਦਾ ਕੀਤਾ ਹੈ, ਸਾਡਾ ਗਰੀਬਾਂ ਦਾ ਕਿਸੇ ਦਾ ਨਹੀਂ ਕੀਤਾ। ਇਹਨੇ ਸ਼ੇਰ ਸਿੰਘ ਨੇ ਵੀ ਨਹੀਂ ਕੀਤਾ, ਕਿਸੇ ਦੀ ਸੁਣਾਈ ਨਹੀਂ ਕੀਤੀ।
ਇਹ ਇੱਥੋਂ ਦੇ ਜਿਹੜੇ ਹਾਲਾਤ ਆ ਮਜ਼ਦੂਰ ਪਰਿਵਾਰਾਂ ਦੇ ਜਾਂ ਗਰੀਬ ਪਰਿਵਾਰਾਂ ਦੇ, ਜਿਹੜੇ ਲੇਬਰ ਵਾਲੇ ਬੰਦੇ ਸੀ, ਇਹਨਾਂ ਨੇ ਆਪਦੇ ਕੰਮ ਦੇ ਦਿਖਾ ਤੇ ਦੱਸਿਆ। ਇਸੇ ਤਰ੍ਹਾਂ ਸਾਡੇ ਨਾਲ ਜੁੜਿਆ ਰਿਹਾ ਕਰੋ, Daily Report TV ਦੇਖਦੇ ਰਹੋ। ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਸਿੰਘ ਬਿੱਲਾ।